ਉਹ ਆਇਆ ਜੋ ਉਹ ਦੁਨਕਾ ਜਿਹੜਾ ਕਾਰ ਦੇ ਅੱਗੇ ਅੱਗੇ ਕਸਨ ਦੇ ਵਿੱਚ ਨਾ ਆਉਂਦਾ ਆਇ ਤੇ ਇਹਨਾਂ ਦਾ ਕਾਰ ਦੇ ਦੇ ਪਿੱਛੇ ਆਇਆ ਨਾ ਆ ਰਿਹਾ ਨਰੇਸ਼ ਦੇ ਕਾਰ ਦਾ ਕਸਨ ਦਾ ਬੈਲੈਂਸ ਦਾ ਦੇ ਪਿੱਛੇ ਆ ਉਹ ਕਰੇ ਨਹੀਂ ਜਰਫ ਕਰਨ ਉਹਦੇ ਵੀ ਤੇ ਨਾ ਇੱਕ ਨਾੜਾ ਦੇ ਪਿੱਛੇ ਮੋਗਲੇ ਆ ਗਿਆ ਆਇਆ ਸਾਣੀ